ਭੋਲਾ ਭਾਲਾ ਕਿਸਾਨ ਉਹਨੂੰ 1 ਕਰੋੜ, 1.5 ਕਰੋੜ, 2 ਕਰੋੜ ਦਿਖਾ ਕੇ ਉਹਨੂੰ ਵੇਚ ਦਿੱਤਾ ਜਾਂਦਾ, ਬਿਆਨਾ ਕਰ ਲੈਂਦੇ ਆ। ਬਿਆਨੇ ਤੋਂ ਬਾਅਦ ਜਿੱਦਾਂ ਜਿੱਦਾਂ ਸੌਦਾ ਵੇਚੀ ਜਾਂਦੇ ਆ, ਉਦਾਂ ਉਦਾਂ ਉਹਨੂੰ ਪੇਮੈਂਟ ਕਰਦੇ ਰਹਿੰਦੇ ਆ। ਉਹੀ ਪ੍ਰਾਪਰਟੀ 12 12, 13 13 ਕਰੋੜ ਚ ਕਿੱਲੇ ਦੇ ਹਿਸਾਬ ਨਾਲ ਵੇਚਦੇ ਆ। ਮੇਰੇ ਪਿੰਡ 'ਚ ਇੱਕ NRIs ਨੇ, ਉਹ ਮੇਰੇ ਹਿਸਾਬ ਨਾਲ 15 ਤੋਂ 20 ਸਾਲ ਹੋ ਗਏ ਉਹਨਾਂ ਨੂੰ ਬਾਹਰ। ਉਹਨਾਂ ਨੇ ਸਾਨੂੰ ਸਪੈਸ਼ਲ ਕਾਲ ਕਰਕੇ ਇਹ ਗੱਲ ਕਹੀ ਹੈ ਕਿ ਯਾਰ, ਸਾਡੇ ਵਾਲਾ ਏਰੀਆ ਮੈਪਿੰਗ ਦੇ ਵਿੱਚ ਨਹੀਂ ਹੈ, ਪਲੀਜ਼ ਸਾਡੇ ਵਾਲਾ ਏਰੀਆ ਵਿੱਚ ਮੈਪਿੰਗ ਦੇ ਕਰਾ ਦਿਓ, ਅਸੀਂ ਆਪਣੇ 5 ਕਿੱਲੇ ਦੇਣਾ ਚਾਹੁੰਦੇ ਹਾਂ। ਤੁਹਾਨੂੰ ਇੱਕ ਕਿੱਲੇ ਦੇ ਮਗਰ 1000 ਗਜ ਰੈਜ਼ੀਡੈਂਸ਼ੀਅਲ ਤੇ 200 ਗਜ ਕਮਰਸ਼ੀਅਲ SCO ਕੱਟ ਕੇ ਦਿੱਤਾ ਜਾਏਗਾ ਤੇ ਉਹਦੇ ਨਾਲ ਇੱਕ ਤਾਂ ਆਮਦਨ ਵਧੇਗੀ, ਤੁਹਾਡਾ ਸੋਰਸ ਆਫ ਇਨਕਮ ਬਣਦਾ।
ਜ਼ਮੀਨ ਕਿੰਨੀ ਹੈਗੀ ਹੈ ਕਿ ਨਹੀਂ ਹੈਗੀ, ਪਹਿਲਾਂ ਇਹ ਦੱਸੋ।
ਹੈਗੀ ਜੀ, ਹੈਗੀ।
ਦਿਓਗੇ ਕਿ ਨਹੀਂ ਦਿਓਗੇ?
ਦਵਾਂਗੇ ਜੀ, ਜੇ ਸਰਕਾਰ ਸਾਡਾ ਸਾਥ ਦਊਗੀ ਜੀ।
ਉਹ ਕਹਿੰਦੇ 5-5 ਕਰੋੜ ਦਾ ਸਾਡਾ ਕਿੱਲਾ ਹੋਇਆ ਪਿਆ ਸੀ, ਹੁਣ ਜਮਾ ਹੀ ਖਤਮ ਹੀ ਹੋ ਗਿਆ। ਜ਼ਮੀਨ ਵੀ ਮਿਲੇਗੀ ਜਦੋਂ Glada ਦੀ ਅਪਰੂਵਡ ਜਿਹੜੀ ਕਲੋਨੀ ਹੈ, ਜਦੋਂ ਅਰਬਨ ਐਸਟੇਟ ਬਣ ਜਾਏਗੀ, ਉਸ ਤੋਂ ਬਾਅਦ ਜ਼ਮੀਨ ਮਿਲੇਗੀ। ਤੇ ਕਿੰਨਾ ਸਮਾਂ ਲੱਗ ਜਾਂਦਾ? 4 ਸਾਲ ਵੀ ਲੱਗ ਸਕਦੇ ਆ, 5 ਸਾਲ ਵੀ ਲੱਗ ਸਕਦੇ ਆ, ਤਾਂ ਉਨੀ ਦੇਰ ਕਿਸਾਨ ਵਿਹਲਾ ਹੋ ਕੇ ਬਹਿ ਜਾਏਗਾ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਪੰਜਾਬ ਦੇ ਵਿੱਚ ਇੱਕ ਮਸਲਾ ਇਸ ਸਮੇਂ ਭਖਿਆ ਹੋਇਆ ਕੀ ਹੈ, ਹੁਣ ਤੁਹਾਨੂੰ ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਜਿਹੜੇ ਕਿੰਨੇ ਹੀ ਪਿੰਡ ਨੇ, ਉਹਨਾਂ ਦੀ ਜ਼ਮੀਨ ਜਿਹੜੀ ਆ ਉਹ ਐਕਵਾਇਰ ਹੋਣ ਜਾ ਰਹੀ ਆ। ਇਹ ਜ਼ਮੀਨ ਜਿਹੜੀ ਆ, ਇਹ 1-2 ਏਕੜ ਨਹੀਂ ਆ, ਇਹ ਲਗਭਗ 24,311 ਕਿੱਲੇ ਜਿਹੜੀ ਆ ਉਹ ਜ਼ਮੀਨ ਆ। ਹੁਣ ਇਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ, ਕਿਸਾਨ ਜਥੇਬੰਦੀਆਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੀਆਂ ਵੀ ਅਸੀਂ ਜ਼ਮੀਨਾਂ ਜਿਹੜੀਆਂ ਨੇ ਉਹ ਨਹੀਂ ਜਾਣ ਦੇਵਾਂਗੇ, ਕਿਉਂਕਿ ਜ਼ਮੀਨ ਜਿਹੜੀ ਹੈ ਐਕਵਾਇਰ ਕੀਤੀ ਜਾ ਰਹੀ ਹੈ ਤਾਂ ਇਸ ਦੇ ਬਦਲੇ ਕਿਸਾਨਾਂ ਨੂੰ ਜਾਂ ਜਿਨ੍ਹਾਂ ਦੀ ਜ਼ਮੀਨ ਆ ਉਹਨਾਂ ਨੂੰ ਕੁਝ ਨਹੀਂ ਮਿਲਣ ਵਾਲਾ, ਕਿਉਂਕਿ ਇਹ ਲੈਂਡ ਪੋਲਿੰਗ ਜਿਹੜੀ ਹੈ ਉਸ ਦੇ ਤਹਿਤ ਹੋਣ ਵਾਲੀ ਹੈ, ਜਿਹੜੀ ਲੈਂਡ ਪੋਲਿੰਗ ਪਾਲਿਸੀ ਆ ਉਸ ਦੇ ਤਹਿਤ ਹੋਣ ਵਾਲੀ ਹੈ। ਤਾਂ ਉਸ ਦੇ ਵਿੱਚ ਲੈਂਡ ਪੋਲਿੰਗ ਪਾਲਿਸੀ ਦੇ ਵਿੱਚ ਕੀ ਆ, ਉਹ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਤਾਂ ਅੱਜ ਉਸ ਪਿੰਡ ਪਹੁੰਚੇ ਆ ਜਿਸ ਦੀ ਜ਼ਮੀਨ ਐਕਵਾਇਰ ਹੋਣ ਵਾਲੀ ਆ, ਜਿਸ ਦੀ ਜ਼ਮੀਨ ਇਸ ਪ੍ਰੋਜੈਕਟ ਦੇ ਵਿੱਚ ਆਈ ਆ। ਤਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਰਪੰਚ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਨਿਖਿਲ ਸ਼ਰਮਾ ਮੇਰੇ ਨਾਲ ਮੌਜੂਦ ਹੈ। ਕਿੱਦਾਂ ਦੇਖਦੇ ਹੋ, ਤੁਹਾਡੇ ਪਿੰਡ ਦੀ ਜ਼ਮੀਨ ਕਹਿੰਦੇ ਐਕਵਾਇਰ ਹੋਣ ਵਾਲੀ ਹੈ, ਪਿੰਡ ਦੀ ਜ਼ਮੀਨ ਹੁਣ ਪਿੰਡ ਵਾਸੀਆਂ ਦੀ ਨਹੀਂ ਰਹੇਗੀ, ਉਸ ਤੇ ਕੀ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਗਰਾਊਂਡ ਰਿਪੋਰਟ ਕਰ ਰਹੇ ਹੋ ਤੇ ਗਰਾਊਂਡ ਦੇ ਸਾਰੇ ਹਾਲਾਤ ਪਬਲਿਕ ਨੂੰ ਦੱਸ ਰਹੇ ਹੋ। ਇਹਦੇ 'ਚ ਇਹ ਹੈ ਜੀ, ਇਹ ਪਹਿਲਾਂ ਤਾਂ ਇਹ ਐਕਵਾਇਰ ਨਹੀਂ ਕੀਤੀ ਜਾ ਰਹੀ, ਲੈਂਡ ਪੋਲਿੰਗ ਐਕਟ ਹੈ। ਇਹਦੇ ਵਿੱਚ ਇਹ ਹੈ ਕਿ ਤੁਸੀਂ ਜੇ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਲੈਂਡ ਦੇਣੀ ਹੈ, ਜੇ ਤੁਸੀਂ ਐਗਰੀ ਨਹੀਂ ਹੋ ਤਾਂ ਗਵਰਨਮੈਂਟ ਤੁਹਾਡੇ ਤੇ ਫੋਰਸਫੁਲੀ ਤੁਹਾਡੀ ਲੈਂਡ ਨਹੀਂ ਲੈ ਸਕਦੀ। ਦੂਸਰਾ ਜੀ, ਇਹਦੇ 'ਚ ਪ੍ਰੋਸੈਸ ਇਹ ਹੈ ਕਿ ਤੁਹਾਨੂੰ ਇੱਕ ਕਿੱਲੇ ਦੇ ਮਗਰ 1000 ਗਜ ਰੈਜ਼ੀਡੈਂਸ਼ੀਅਲ ਤੇ 200 ਗਜ ਕਮਰਸ਼ੀਅਲ SCO ਕੱਟ ਕੇ ਦਿੱਤਾ ਜਾਏਗਾ ਤੇ ਉਹਦੇ ਨਾਲ ਇੱਕ ਤਾਂ ਆਮਦਨ ਵਧੇਗੀ, ਤੁਹਾਡਾ ਸੋਰਸ ਆਫ ਇਨਕਮ ਬਣਦਾ। ਲੈਂਡ ਐਕਵਾਇਰ ਹੈ, ਜਿਵੇਂ ਹੁਣ ਸਾਡੇ ਇਧਰ ਨਾਲ ਆਰਮੀ ਏਰੀਆ ਲੱਗਦਾ, ਉਹ ਵੈਸੇ ਵੀ ਲੈਂਡ ਐਗਰੀਕਲਚਰ ਤੋਂ ਇਲਾਵਾ ਕਿਸੇ ਹੋਰ ਚੀਜ਼ ਲਈ ਯੂਜ਼ ਨਹੀਂ ਹੋ ਰਹੀ, ਠੀਕ ਹੈ ਜੀ।
ਯੂਜ਼ ਨਹੀਂ ਹੋ ਸਕਦਾ।
ਤੇ ਜੇ ਗਵਰਨਮੈਂਟ ਐਕਵਾਇਰ ਕਰਦੀ ਹੈ, ਉਹਦੇ ਨਾਲ ਆਲੇ ਦੁਆਲੇ ਆਪਣੀਆਂ ਸਰਾਊਂਡਿੰਗਸ ਕਲੀਅਰ ਹੋਣਗੀਆਂ, ਡਿਵੈਲਪਮੈਂਟ ਹੋਏਗੀ, ਐਮਐਨਸੀਜ਼ ਆਉਣਗੀਆਂ, ਇੰਪਲੋਇਮੈਂਟ ਕ੍ਰੀਏਟ ਹੋਏਗੀ ਜੀ ਉਹਦੇ ਨਾਲ। ਉਹਦੇ ਪਲੱਸ ਪੁਆਇੰਟਸ ਵੀ ਨੇ ਤੇ ਕੁਝ ਜੇ ਆਪਾਂ ਨੈਗੇਟਿਵ ਪੁਆਇੰਟਸ ਲਾਈਏ, ਜਿਵੇਂ ਕੁਝ ਬੰਦਿਆਂ ਨੇ ਐਨੀਮਲਸ ਰੱਖੇ ਆ, ਉਹ ਨਹੀਂ ਰੱਖ ਸਕਦੇ ਅਰਬਨ ਸਟੇਟ ਦੇ ਵਿੱਚ, ਉਹਨਾਂ ਨੂੰ ਦਿੱਕਤਾਂ ਦਾ ਫੇਸ ਕਰਨਾ। ਆਪਾਂ ਨਾਰਮਲ ਕਹੀਏ ਜੇ ਆਪਣੇ 7 ਤਾਂ 8 ਆਈਡੀ ਪ੍ਰੂਫ ਹੁੰਦੇ ਬੰਦੇ ਦੇ, ਉਹਨਾਂ ਸਾਰਿਆਂ ਦੇ ਐਡਰੈਸ ਚੇਂਜ ਕਰਾਉਣੇ ਪੈਣਗੇ। ਪਰ ਜੇ ਆਪਾਂ ਨਾਲ ਨਾਲ ਦੇਖਦੇ ਹਾਂ, ਇੱਕ ਸੋਰਸ ਆਫ ਇਨਕਮ ਪੱਕਾ ਸਟਾਰਟ ਹੁੰਦਾ, ਲੋਨਸ ਤੋਂ ਤੁਹਾਨੂੰ ਛੁਟਕਾਰਾ ਮਿਲਦਾ, ਤੁਸੀਂ ਉਹੀ ਮਨੀ ਯੂਜ਼ ਕਰਕੇ ਕਿਤੇ ਹੋਰ ਲੈਂਡ ਬਾਏ ਕਰ ਸਕਦੇ ਹੋ ਜਿੱਥੇ ਤੁਹਾਨੂੰ ਘੱਟ ਰੇਟ 'ਤੇ ਮਿਲ ਸਕਦੀ ਹੈ।
ਪਰ ਇਹ ਗੱਲ ਹੈ, ਤੁਸੀਂ ਕਹਿੰਦੇ ਸੋਰਸ ਆਫ ਇਨਕਮ ਜਿਹੜਾ ਹੈ ਉਹ ਸ਼ੁਰੂ ਹੋ ਜਾਂਦਾ, ਪਰ ਪਹਿਲੇ ਦਿਨ ਤੋਂ ਸ਼ੁਰੂ ਤਾਂ ਨਹੀਂ ਹੁੰਦਾ ਨਾ, ਕਿਉਂਕਿ ਜ਼ਮੀਨ ਜੇ ਐਕਵਾਇਰ ਹੁੰਦੀ ਹੈ ਤਾਂ ਇਹ ਵੀ ਗੱਲ ਕਹੀ ਜਾ ਰਹੀ ਹੈ ਵੀ ਕੋਈ ਕਹਿੰਦਾ 1000 ਰੁਪਏ ਜਿਹੜਾ ਹੈ ਉਹ ਗੱਜ ਦੇਣਾ ਜਾਂ ਨਹੀਂ ਦੇਣਾ, ਉਹ ਤਾਂ ਚਲੋ ਸਰਕਾਰ ਨੇ ਦੇਖਣਾ ਦਊਗੀ ਕਿ ਨਹੀਂ ਦਊਗੀ। ਦੂਜੇ ਪਾਸੇ ਜੇ ਜ਼ਮੀਨ ਵੀ ਮਿਲੇਗੀ ਜਦੋਂ Glada ਦੀ ਅਪਰੂਵਡ ਜਿਹੜੀ ਕਲੋਨੀ ਹੈ, ਜਦੋਂ ਅਰਬਨ ਐਸਟੇਟ ਬਣ ਜਾਏਗੀ, ਉਸ ਤੋਂ ਬਾਅਦ ਜ਼ਮੀਨ ਮਿਲੇਗੀ। ਤੇ ਕਿੰਨਾ ਸਮਾਂ ਲੱਗ ਜਾਂਦਾ? 4 ਸਾਲ ਵੀ ਲੱਗ ਸਕਦੇ ਆ, 5 ਸਾਲ ਵੀ ਲੱਗ ਸਕਦੇ ਆ, ਤਾਂ ਉਨੀ ਦੇਰ ਕਿਸਾਨ ਵਿਹਲਾ ਹੋ ਕੇ ਬਹਿ ਜਾਏਗਾ।
ਸਰ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਉਦੋਂ ਤੱਕ ਗਵਰਨਮੈਂਟ ਉਸ ਜਗ੍ਹਾ ਨੂੰ ਆਪਣੇ ਅੰਡਰ ਨਹੀਂ ਕਰੇਗੀ। ਐਗਰੀਕਲਚਰ ਤੁਸੀਂ ਜਾ ਕੇ ਦੇਖ ਸਕਦੇ ਹੋ, ਦਿੱਲੀ ਦੇ ਅੰਦਰ ਜਿਹੜੀ ਐਕਵਾਇਰ ਕੀਤੀ ਸੀ, ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇੱਥੇ ਅਸੀਂ ਘਰ ਬਣਾ ਕੇ ਦੇਵਾਂਗੇ। ਪਾਲਿਸੀ ਉਹਨਾਂ ਦੀ 2013 ਦੀ ਚੱਲ ਰਹੀ ਹੈ, ਕਾਂਗਰਸ ਟਾਈਮ ਦੀ ਚੱਲ ਰਹੀ ਹੈ, ਸੈਂਟਰ 'ਚ ਜਦੋਂ ਕਾਂਗਰਸ ਸੀ, ਆਪਣੀ ਸਟੇਟ 'ਚ ਉਦੋਂ ਅਕਾਲੀ ਦਲ ਸੀ। ਇੱਥੇ ਇੰਪਲੀਮੈਂਟ ਹੋਈ ਹੈ। ਤੁਸੀਂ ਦੁਗਰੀ, ਸਨੇਤ, ਇਹ ਸਾਰੇ ਏਰੀਆ ਕਵਰ ਹੋਏ ਜੀ। ਹਜੇ ਵੀ ਉੱਥੇ ਫਾਰਮਰ ਆਪਣੀ ਲੈਂਡ 'ਤੇ ਐਗਰੀਕਲਚਰ ਦੇ ਤਰੀਕੇ ਨਾਲ ਉਹਨੂੰ ਯੂਜ਼ ਕਰ ਰਿਹਾ। 2018 'ਚ ਅਮੈਂਡਮੈਂਟਸ ਹੋਈਆਂ ਕੁਛ, ਪਰ ਉੱਥੇ ਯੂਜ਼ ਕਰ ਰਿਹਾ। ਇੱਥੇ ਆਪਾਂ ਨਾਲ ਦੀ ਨਾਲ ਇਹ ਦੇਖੀਏ, ਕਲੋਨਾਈਜ਼ਰ ਹੈ ਇੱਕ ਖੇਤ ਵਾਲਾ ਬੰਦਾ, ਜਦੋਂ ਜੀ ਭੋਲਾ ਭਾਲਾ ਕਿਸਾਨ, ਉਹਨੂੰ 1 ਕਰੋੜ, 1.5 ਕਰੋੜ, 2 ਕਰੋੜ ਦਿਖਾ ਕੇ ਉਹਨੂੰ ਵੇਚ ਦਿੱਤਾ ਜਾਂਦਾ। ਬਿਆਨਾ ਕਰ ਲੈਂਦੇ ਆ। ਬਿਆਨੇ ਤੋਂ ਬਾਅਦ ਜਿੱਦਾਂ ਜਿੱਦਾਂ ਸੌਦਾ ਵੇਚੀ ਜਾਂਦੇ ਆ, ਉੱਦਾਂ ਉੱਦਾਂ ਉਹਨੂੰ ਪੇਮੈਂਟ ਕਰਦੇ ਰਹਿੰਦੇ ਆ। ਉਹੀ ਪ੍ਰਾਪਰਟੀ 12 12, 13 13 ਕਰੋੜ ਚ ਕਿੱਲੇ ਦੇ ਹਿਸਾਬ ਨਾਲ ਵੇਚਦੇ ਆ। ਤੇ ਇਹਦੇ 'ਚ ਜੇ ਗਵਰਨਮੈਂਟ ਨੂੰ ਰੈਵਨਿਊ ਜਾਏਗਾ, ਉਹ ਵੀ ਆਪਣੇ ਤੇ ਲੱਗਣਾ। ਤੇ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈ ਜੀ, ਪਬਲਿਕ ਉਹ ਪ੍ਰਾਪਰਟੀ ਨੂੰ ਲੈ ਸਕਦੀ ਹੈ 26,000, 25,000 ਰੁਪਏ ਗਜ ਦੇ ਹਿਸਾਬ ਨਾਲ। ਬਾਕੀ ਨੋਟੀਫਿਕੇਸ਼ਨਸ ਆਉਣਗੀਆਂ, ਉਹਦੇ ਤੇ ਆਪਾਂ ਨੂੰ ਐਗਜ਼ੈਕਟ ਪਤਾ ਲੱਗੇਗਾ ਕੀ ਟਰਮਸ ਐਂਡ ਕੰਡੀਸ਼ਨਸ ਹੈ।
ਲੁਧਿਆਣਾ ਦੇ ਵਿੱਚ ਮੈਂ ਅੱਜ ਜੇ ਪੁਰਾਣੀਆਂ ਅਰਬਨ ਐਸਟੇਟ ਦੀ ਗੱਲ ਕਰੀਏ ਤਾਂ ਦੁੱਗਰੀ ਦੇ ਲਾਗੇ ਅਰਬਨ ਐਸਟੇਟ ਬਣੀ ਹੈ, ਦੂਜੇ ਪਾਸੇ ਆਪਾਂ ਜਮਾਲਪੁਰ ਦੇ ਲਾਗੇ ਬਣੀ ਹੈ, ਹੋਰ ਵੀ ਅਨੇਕਾਂ ਅਰਬਨ ਐਸਟੇਟ ਬਣੀ ਆ। ਪਰ ਉਹ ਅਰਬਨ ਐਸਟੇਟ ਜਦੋਂ ਸ਼ੁਰੂਆਤ ਹੁੰਦੀ ਆ ਉਦੋਂ ਤਾਂ ਰੇਟ ਬਹੁਤ ਘੱਟ ਹੁੰਦਾ, ਪਰ ਇਹ ਜੇ ਅੱਜ ਅਰਬਨ ਐਸਟੇਟ ਦੀ ਮੈਂ ਗੱਲ ਕਰਾਂ, ਉੱਥੇ 2-2 ਲੱਖ ਰੁਪਏ ਗਜ ਤੋਂ ਕੁਛ ਥੱਲੇ ਜਿਹੜੀ ਹੈ ਜਗ੍ਹਾ ਨਹੀਂ ਹੋਣੀ। ਫਿਰ ਗਰੀਬਾਂ ਦਾ ਤਾਂ ਫਾਇਦਾ ਹੁੰਦਾ ਨਹੀਂ ਕਿਤੇ ਨਾ ਕਿਤੇ।
ਸਰ, ਇਹ ਮੈਂ ਤੁਹਾਡੀ ਗੱਲ ਬਿਲਕੁਲ ਮੰਨਦਾ, ਪਰ ਇਹਦੇ 'ਚ ਜੇ ਆਪਾਂ 26,000 ਲਾਈਏ, ਹੁਣ ਤੁਸੀਂ ਜਿਸ ਵਿਲੇਜ 'ਚ ਖੜ੍ਹੇ ਹੋ, ਇਸ ਵਿਲੇਜ 'ਚ ਸਰ 12,000 ਤੋਂ ਲੈ ਕੇ 1.75 ਲੱਖ ਰੁਪਏ ਗਜ ਤੱਕ ਰੇਟ ਹੈਗਾ। ਡਿਪੈਂਡ ਕਰਦਾ ਕਿ ਉਹ ਲੋਕੇਸ਼ਨ ਕਿੱਥੇ ਪੈਂਦੀ ਹੈ। ਜੇ ਆਪਾਂ ਬੈਕ 'ਤੇ ਜਾਂਦੇ ਹਾਂ ਰੇਲਵੇ ਲਾਈਨ ਦੇ ਨੇੜੇ, ਤਾਂ 12,000 ਵੀ ਹੈ। ਹੁਣ ਇੱਥੇ ਮੇਰੇ ਪਿੰਡ 'ਚ ਇੱਕ NRIs ਨੇ, ਉਹ ਮੇਰੇ ਹਿਸਾਬ ਨਾਲ 15 ਤੋਂ 20 ਸਾਲ ਹੋ ਗਏ ਉਹਨਾਂ ਨੂੰ ਬਾਹਰ। ਉਹਨਾਂ ਨੇ ਸਾਨੂੰ ਸਪੈਸ਼ਲ ਕਾਲ ਕਰਕੇ ਇਹ ਗੱਲ ਕਹੀ ਹੈ ਕਿ ਯਾਰ, ਸਾਡੇ ਵਾਲਾ ਏਰੀਆ ਮੈਪਿੰਗ ਦੇ ਵਿੱਚ ਨਹੀਂ ਹੈ, ਪਲੀਜ਼ ਸਾਡੇ ਵਾਲਾ ਏਰੀਆ ਵਿੱਚ ਮੈਪਿੰਗ ਦੇ ਕਰਾ ਦਿਓ, ਅਸੀਂ ਆਪਣੇ 5 ਕਿੱਲੇ ਦੇਣਾ ਚਾਹੁੰਦੇ ਹਾਂ।
ਸੋ ਇੱਕ ਸਿੱਕੇ ਦੇ ਦੋਨੋਂ ਪਹਿਲੂ ਹੈ ਜੀ, ਕਿਸੇ ਨੂੰ ਫਾਇਦਾ ਵੀ ਹੈ ਤੇ ਕੁਝ ਪਰਪਸ ਦੇ ਨੁਕਸਾਨ ਵੀ ਜਾਂਦਾ।
ਜਿਹਦੀ ਜ਼ਮੀਨ ਡੈੱਡ ਪਈ ਆ ਉਹਨੂੰ ਤਾਂ ਫਾਇਦਾ, ਪਰ ਜਿਹੜਾ ਖੇਤੀ ਕਰ ਰਿਹਾ ਜਾਂ ਜਿਹਨੂੰ ਇਹ ਗੱਲ ਆ ਵੀ ਮੈਨੂੰ ਕਲੋਨਾਈਜ਼ਰ ਵੀ ਮੇਰੀ ਜ਼ਮੀਨ ਲੈ ਸਕਦਾ, ਉਹ ਜਿਹੜਾ ਵੇਚਣਾ ਚਾਹੁੰਦਾ ਉਹਨੂੰ ਕਿਤੇ ਨਾ ਕਿਤੇ ਨੁਕਸਾਨ ਵੀ ਤਾਂ ਹੈਗਾ।
ਇਹਦੇ 'ਚ ਇਹ ਹੈ ਨਾ ਸਰ, ਧੱਕਾ ਨਹੀਂ ਹੋਣਾ। ਐਕਵਾਇਰ ਵਰਡ ਜਦੋਂ ਆਪਾਂ ਸੁਣਦੇ ਨਾ, ਉਹਦੇ 'ਚ ਇਹ ਹੁਣ ਕਈ ਸਰਕਾਰਾਂ ਆਪਣੀਆਂ ਰੋਟੀਆਂ ਸੇਕਣ ਲੱਗ ਗਈਆਂ, ਉਹ 'ਚ ਸਟਾਰਟ ਕਰ ਦਿੱਤਾ। ਐਮਐਲਏ ਸਾਹਿਬ ਨੇ ਇੱਕ ਸਾਡੀ ਟੀਮ ਬਣਾਈ, ਸਾਨੂੰ ਭੇਜਿਆ ਜਿੰਨੇ ਬਲਾਕ ਪ੍ਰੈਜ਼ੀਡੈਂਟ ਕਿ ਜਾਓ ਉੱਥੇ ਪਹਿਲਾਂ ਐਗਜ਼ੈਕਟ ਇਨਫੋਰਮੇਸ਼ਨ ਲੈ ਕੇ ਪਬਲਿਕ 'ਚ ਸਪਰੈਡ ਕਰੋ ਸਹੀ ਚੀਜ਼। ਹੁਣ ਜਿਹਦਾ ਘਰ ਬਣਿਆ ਜੀ, ਉੱਥੇ ਸੀਵਰੇਜ ਪਿਆ, ਉੱਥੇ ਅਲੱਗ-ਅਲੱਗ ਐਸਾ, ਉਹ ਡਿਮੋਲਿਸ਼ ਥੋੜ੍ਹੀ ਕਰਦੇ ਨੇ ਸਰ। ਜਿਹੜਾ ਇੱਕ ਯੂਨਿਟ ਪ੍ਰੋਪਰ ਬਣੇਗੀ, ਮੰਨ ਲਓ ਇੱਥੇ 2 ਕਨਾਲ ਦੀ ਬਣ ਗਈ, 3 ਕਨਾਲ ਦੀ ਬਣ ਗਈ, ਜਿਹ 'ਚੋਂ ਕੱਟਿਆ ਜਾ ਸਕਦਾ, ਉਹੀ ਸਰ ਐਕਵਾਇਰ, ਉਹ ਸੌਰੀ ਪੋਲਿੰਗ 'ਚ ਆਉਣਾ ਆਪਣਾ, ਬਾਕੀ ਚੀਜ਼ 'ਚ ਨਹੀਂ ਆਉਣਾ।
ਇੱਕ ਮੈਨੂੰ ਇਹ ਗੱਲ ਦੱਸੋ, ਕਿਉਂਕਿ ਮੈਂ ਸਾਰੇ ਪਿੰਡ ਪੜ੍ਹ ਰਿਹਾ ਸੀਗਾ, ਮੈਂ ਜਗ੍ਹਾ ਪੜ੍ਹ ਰਿਹਾ ਸੀ, ਮੈਪ ਵੀ ਦੇਖਿਆ, ਉਹ ਮੈਪਸ ਦੇ ਵਿੱਚ ਤਾਂ ਕਈ ਜਗ੍ਹਾਵਾਂ ਇਹੋ ਜਿਹੀਆਂ ਜਿੱਥੇ ਕਲੋਨੀਆਂ ਬਣ ਚੁੱਕੀਆਂ ਹੋਈਆਂ, ਫਿਰ ਉਹ ਕਲੋਨੀਆਂ ਦਾ ਕੀ ਹੋਊਗਾ?
ਸਰ ਗੱਲ ਇਹੀ ਹੈ ਨਾ, ਕਲੋਨੀਆਂ ਅਨਆਥੋਰਾਈਜ਼ਡ ਨੇ, ਹੁਣ ਉਹ ਚੀਜ਼ਾਂ ਬਾਹਰ ਆਉਣਗੀਆਂ ਜਿਹੜੇ ਘਪਲੇ ਆ। ਹੁਣ ਤੁਸੀਂ ਮੰਨੋ, ਮੇਰੀ ਸਪੇਸ ਹੈ 5 ਕਿੱਲੇ ਦੀ, ਮੈਂ ਕਲੋਨੀ ਕੱਟਣੀ ਸੀ, ਉਹਦੇ 'ਚ ਮੈਂ 2800 ਗਜ ਤੱਕ ਕੱਟਣਾ ਸੀਗਾ, ਬਾਕੀ ਰਸਤੇ ਛੱਡਣੇ ਆ, ਵਿੱਚ ਸਪੇਸ ਛੱਡਣੀ ਹੁੰਦੀ ਹੈ, ਪ੍ਰਾਈਵੇਟ ਪਲੇਸ ਛੱਡਣੀ ਹੈ। ਉਹਦੇ 'ਚ ਕੀ ਕਰਦੇ ਜੀ, ਕਲੋਨਾਈਜ਼ਰ ਸਾਰੀ ਕੱਟ ਦਿੰਦੇ ਆ। ਪਹਿਲਾਂ ਤਾਂ ਪਾਰਕ ਸ਼ੋਅ ਕਰਦੇ ਆ ਮੈਪਿੰਗ 'ਚ ਸਾਰੀਆਂ ਚੀਜ਼ਾਂ, ਬਾਅਦ 'ਚ ਫੈਸਿਲਿਟੀਆਂ ਨਹੀਂ ਪ੍ਰੋਵਾਈਡ ਹੁੰਦੀਆਂ ਜੀ, ਨਾ ਸੀਵਰੇਜ ਹੁੰਦਾ, ਨਾ ਵਾਟਰ ਸਪਲਾਈ ਹੁੰਦੀ ਹੈ। ਉਹਦੇ 'ਚ ਤੰਗ ਪਰੇਸ਼ਾਨ ਕੌਣ ਹੁੰਦਾ? ਐਨਓਸੀਆਂ ਕਿਹਨਾਂ ਨੂੰ ਨਹੀਂ ਮਿਲਦੀਆਂ? ਪਬਲਿਕ ਨੂੰ। ਇਹ ਚੀਜ਼ ਖਤਮ ਹੋ ਜਾਏਗੀ, ਇਹਦੇ 'ਚ ਪਬਲਿਕ ਡਾਇਰੈਕਟ ਚੀਜ਼ ਬਾਏ ਕਰ ਸਕਦੀ ਹੈ। ਹੁਣ ਜੇ 26,000 ਰੁਪਏ ਹੈ ਤੇ ਆਪਾਂ 26,000 'ਚ ਆਮ ਬੰਦਾ ਵੀ ਉਹਦੇ 'ਚ ਪ੍ਰਾਪਰਟੀ ਲੈ ਸਕਦਾ। ਇਨ ਫਿਊਚਰ 'ਚ ਇਨਵੈਸਟ ਕਰਕੇ ਰੱਖਣਾ ਤਾਂ ਉਹਦੇ ਲਈ ਵੀ ਫਾਇਦਾ ਨਾ, ਇਹ ਵੀ ਦੋ ਸਾਈਡਾਂ ਸੋਚੀਏ ਜੀ ਆਪਾਂ।
ਇੱਕ ਸਾਈਡ ਇਹ ਵੀ ਸੋਚਦੇ ਪਏ ਲੋਕੀ, ਕਹਿੰਦੇ ਵੀ ਕਲੋਨੀਆਂ ਬੰਨੀਆਂ ਪਿੱਛੋਂ ਪਹਿਲਾਂ ਹੀ ਬੁੱਕ ਕਰ ਲੈਣੀਆਂ ਸਰਕਾਰ ਦੇ ਜਿਹੜੇ ਨੇੜੇ ਵਾਲੇ ਬੰਦੇ ਆ, ਉਹਨਾਂ ਨੇ ਕਰ ਲੈਣੀਆਂ, ਜਾਂ ਫਿਰ ਕਲੋਨਾਈਜ਼ਰਾਂ ਨੇ ਕਿਤੇ ਨਾ ਕਿਤੇ ਘੁਸ ਜਾਣਾ ਇਹਨਾਂ ਪ੍ਰਾਪਰਟੀਆਂ ਨੂੰ।
ਸਰ ਦੇਖੋ, ਇਹ ਮੈਂ ਤੁਹਾਡੀ ਗੱਲ ਮੰਨਦਾ, ਪਰ ਦੇਖੋ ਜਦੋਂ ਕੁਐਸਚਨ ਪੁੱਟ ਕਰਨਾ ਹੁੰਦਾ ਨਾ, ਕੁਐਸਚਨ ਪੁੱਟ ਕਰਨ ਵਾਲੀਆਂ ਹੁਣ ਜਿਹੜੀਆਂ ਸਰਕਾਰਾਂ 2013 'ਚ ਜਦੋਂ ਇੰਪਲੀਮੈਂਟ ਹੋਇਆ, ਹੁਣ ਅਕਾਲੀ ਦਲ ਸਾਰਿਆਂ ਨਾਲੋਂ ਜ਼ਿਆਦਾ ਪੁਆਇੰਟ ਰਾਈਜ਼ ਕਰ ਰਿਹਾ ਕਿ ਅਸੀਂ ਨਾਲ ਖੜਾਂਗੇ। ਤੁਸੀਂ ਤਾਂ ਸਾਰਿਆਂ ਨਾਲੋਂ ਪਹਿਲਾਂ ਪੁਆਇੰਟ ਇੱਥੇ ਜਦੋਂ ਇੰਪਲੀਮੈਂਟ ਕਰਵਾਈ ਸੀ, ਸੀਗੇ ਤੁਸੀਂ। ਕੁਐਸਚਨ ਪੁੱਟ ਤਾਂ ਕਰੋ ਜੇ ਤੁਸੀਂ ਸਟਾਰਟਿੰਗ 'ਚ ਕੀਤਾ ਹੋਵੇ। ਹੁਣ 2013 ਦੀ ਚੀਜ਼ ਹੈ, ਗਵਰਨਮੈਂਟ ਨੇ rules and terms conditions change ਕਰਤੀਆਂ। ਬਾਕੀ ਸਰ ਜੋ ਹੋਏਗਾ ਲੋਕਾਂ ਦੇ ਫਾਇਦੇ ਲਈ ਹੋਏਗਾ। ਇੰਨਾ ਪਿਆਰ ਲੋਕਾਂ ਨੇ ਦੇ ਕੇ ਆਮ ਆਦਮੀ ਨੂੰ ਇੰਨੀਆਂ ਸੀਟਾਂ ਦਿੱਤੀਆਂ, ਧੱਕਾ ਬਿਲਕੁਲ ਨਹੀਂ ਹੋਏਗਾ ਜੀ। ਜਿੱਥੇ ਪਬਲਿਕ ਦਾ ਫਾਇਦਾ ਉੱਥੇ ਤੱਕ ਸਟੈਂਡ ਕੀਤਾ ਜਾਏਗਾ।
ਪਰ ਤੁਸੀਂ 2013 ਦੀ ਗੱਲ ਕਰਦੇ ਹੋ, 2013 ਦੇ ਵਿੱਚ ਇਹ ਪ੍ਰੋਜੈਕਟ ਤਾਂ ਨਹੀਂ ਸੀ ਵੀ ਇੰਨੀ ਜ਼ਿਆਦਾ ਜ਼ਮੀਨ ਐਕਵਾਇਰ ਹੋਈ।
ਸਰ ਜ਼ਮੀਨ ਐਕਵਾਇਰ ਨਹੀਂ ਸੀ ਉਦੋਂ, ਰਿਕੁਆਇਰਮੈਂਟ ਵੀ ਨਹੀਂ ਸੀ। ਲੁਧਿਆਣਾ ਤੁਸੀਂ ਦੇਖੋਗੇ sir, day by day develop ਹੋ ਰਿਹਾ। ਤੁਸੀਂ ਦੇਖੋਗੇ ਜਵਾਹਰ ਨਗਰ ਕੈਂਪ ਹੈ ਮੇਨ, ਅਬਦੁੱਲਾ ਬਰਬਸਤੀ ਵਾਲਾ ਜਿੰਨਾ ਏਰੀਆ ਸਰ, ਉੱਥੇ ਹੁਣ ਸਾਰੇ ਕਮਰਸ਼ੀਅਲ ਸੈਕਟਰ ਇੱਕ ਤਰੀਕੇ ਨਾਲ ਬਣਦਾ ਜਾ ਰਿਹਾ। ਠੀਕ ਹੈ ਜੀ, ਸਾਰੇ ਰੈਜ਼ੀਡੈਂਸ਼ੀਅਲ ਜਿੰਨੇ ਆ ਸਾਊਥ ਸਿਟੀ ਏਰੀਆ, ਕੋਈ ਰਾਤ ਨੂੰ ਇੱਧਰ ਟਰੈਵਲ ਤੱਕ ਨਹੀਂ ਕਰਨਾ ਚਾਹੁੰਦਾ ਸੀ, ਆਉਂਦਾ ਨਹੀਂ ਸੀ। ਤੇ ਹੁਣ ਤੁਸੀਂ ਦੇਖੋਗੇ ਰਾਤ ਨੂੰ ਇੱਥੋਂ ਨਿਕਲਣ ਦਾ ਸਪੇਸ ਲਈ ਇੰਨਾ ਜਾਮ ਲੱਗ ਜਾਂਦਾ, ਡੇਢ ਡੇਢ ਘੰਟਾ ਲੱਗ ਜਾਂਦਾ ਗੱਡੀ ਕ੍ਰਾਸ ਕਰਨ ਲਈ।
ਆਉਂਦਾ ਨਹੀਂ ਨੇੜੇ, ਹਾਂ।
ਸੋ ਲੁਧਿਆਣਾ ਵਧ ਰਿਹਾ ਜੀ, ਇੱਥੇ ਆਰਮੀ ਕਰਕੇ ਇੱਥੇ ਤੱਕ ਰੁਕ ਗਿਆ ਸੀਗਾ। ਹੁਣ ਤੁਸੀਂ ਦੇਖੋਗੇ ਅਹਿਮਦਗੜ੍ਹ ਰੋਡ ਤੋਂ ਅੱਗੇ ਮਲੇਰਕੋਟਲਾ ਰੋਡ ਸਾਰੀ ਫੁੱਲ ਹੋ ਰਹੀ ਹੈ ਸਰ। 4000 ਰੁਪਏ ਗੱਜ ਕੋਈ ਨਹੀਂ ਲੈ ਰਿਹਾ ਸੀ, 15-15 ਹਜ਼ਾਰ ਰੁਪਏ ਹੋ ਰਹੀ ਹੈ। ਉੱਥੇ ਵੀ ਹੁਣ ਕਲੋਨਾਈਜ਼ਰ ਜਾ ਰਹੇ ਆ। ਇਹੀ ਜੇ ਗਵਰਨਮੈਂਟ ਕਰੇਗੀ ਪ੍ਰੋਜੈਕਟ ਤੇ ਇੱਕ ਟਰਮਸ ਐਂਡ ਕੰਡੀਸ਼ਨ ਦੇ ਅੰਡਰ ਰਹੇਗੀ ਚੀਜ਼। ਇਹ ਹੈ ਸਰ ਬਾਕੀ ਆਪਣਾ ਪ੍ਰੋਜੈਕਟ।
ਆਪਾਂ ਹੁਣ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਪੁੱਛਦੇ ਆ। ਬਾਈ ਜੀ, ਜ਼ਮੀਨ ਕਿੰਨੀ ਹੈਗੀ ਹੈ ਕਿ ਨਹੀਂ ਹੈਗੀ, ਪਹਿਲਾਂ ਇਹ ਦੱਸੋ।
ਹੈਗੀ ਜੀ, ਹੈਗੀ।
ਦਿਓਗੇ ਕਿ ਨਹੀਂ ਦਿਓਗੇ?
ਦਵਾਂਗੇ ਜੀ, ਜੇ ਸਰਕਾਰ ਸਾਡਾ ਸਾਥ ਦਊਗੀ ਜੀ। ਅਸੀਂ ਵੀ ਇਹੀ।
ਇੱਥੇ ਵੈਸੇ ਕਿੱਲੇ ਦਾ ਰੇਟ ਕੀ ਹੈ?
ਇੱਥੇ ਕਿੱਲੇ ਦਾ ਰੇਟ, ਸਰਕਾਰੀ ਰੇਟ ਤਾਂ ਹੈਗਾ 6000 7000 ਗਜ, ਤੇ ਸਰਕਾਰ ਹੁਣ ਦੇਖੋ ਵਧੀਆ ਰੇਟ ਦੇਵੇ।
ਵੈਸੇ ਮਾਰਕੀਟ ਰੇਟ ਕੀ ਹੈ?
ਮਾਰਕੀਟ ਰੇਟ ਦਾ 15 ਤੋਂ 20,000 ਰੁਪਏ ਜੀ।
ਜੇ ਸਰਕਾਰ ਤੁਹਾਡੀ ਜ਼ਮੀਨ ਲੈ ਲੈਂਦੀ ਹੈ, ਬਾਅਦ ਚ ਤੁਹਾਨੂੰ ਇੱਕ ਕਿੱਲੇ ਦੀ ਬਜਾਏ ਬਦਲੇ ਜਿਹੜਾ ਹੈ 1000 ਗਜ ਦਿੰਦੀ ਹੈ, ਜਾਂ ਤੁਹਾਨੂੰ ਰੈਜ਼ੀਡੈਂਸ਼ੀਅਲ, ਮਤਲਬ ਜੇ ਤੁਹਾਨੂੰ ਕੀ ਕਹਿੰਦੇ ਨੇ, ਕਮਰਸ਼ੀਅਲ ਦੇ ਵਿੱਚ 200 ਗਜ ਦਿੰਦੀ ਹੈ, ਤਾਂ ਠੀਕ ਹੈ, ਕੋਈ ਚੱਕਰ ਨਹੀਂ।
ਸਰ, ਸਾਨੂੰ ਤਾਂ ਫਾਇਦਾ ਹੀ ਆ ਉਸ ਚੀਜ਼ 'ਚ ਜੀ, ਕਿਉਂਕਿ ਸਰਕਾਰ ਸਾਨੂੰ ਫਸਟ ਤਾਂ ਸਾਨੂੰ ਸੋਰਸ ਆਫ ਇਨਕਮ ਵਧੂਗਾ, ਠੀਕ ਹੈ ਜੀ। ਸੈਕਿੰਡ ਚੀਜ਼, ਜਿੰਨੀ ਵੀ ਆਪਾਂ ਲੈਂਡ ਆ ਸਾਡੀ, ਜੇ ਉਹ ਸਰਕਾਰੀ ਖਾਤੇ ਜਾਊਗੀ, ਸਾਨੂੰ ਫਾਇਦਾ ਹੀ ਹੋਊਗਾ ਉਸ ਚੀਜ਼ ਦਾ, ਕਿਉਂਕਿ ਕੋਲੋਨਾਈਜ਼ਰ ਨੇ ਵੀ ਆ ਕੇ ਇਹੀ ਚੀਜ਼ ਕਰਨੀ ਹੈ ਜੀ। ਕੋਲੋਨਾਈਜ਼ਰ ਨੇ ਵੀ ਆ ਕੇ ਕਹਿਣਾ ਵਾ, ਜਿਹੜੇ 1 ਕਰੋੜ ਦਾ ਜੋ ਭਾਈ ਸਾਹਿਬ ਨੇ ਦੱਸਿਆ ਵਾ ਵੀ ਜੇ ਉਹ 1 ਕਰੋੜ ਨੂੰ ਕਿਸੇ ਆਮ ਬੰਦੇ ਦਾ ਕਿੱਲਾ ਲੈਂਦੇ ਨੇ, 12 ਕਰੋੜ ਨੂੰ ਸੇਲ ਆਊਟ ਕਰਦੇ ਨੇ ਜੀ। ਠੀਕ ਹੈ ਜੀ। ਇਹ 'ਚ ਜੇ ਰੈਵਨਿਊ ਜਿਹੜਾ, ਇਹ 'ਚ ਸਾਨੂੰ ਇਹ ਫਾਇਦਾ ਜਿਹੜਾ ਸਰਕਾਰ ਨੂੰ ਰੈਵਨਿਊ ਜਾਊਗਾ, ਉਹ ਲੱਗਣਾ ਤਾਂ ਸਾਡੇ ਤੇ ਹੀ ਆ। ਇਹ ਤਾਂ ਟੂ ਬੀ ਓਨੈਸਟ ਤਾਂ ਲੱਗਣਾ ਤਾਂ ਆਪਣੇ ਤੇ ਹੀ ਆ। ਉਹ ਤੁਸੀਂ ਕਿ ਜਿਵੇਂ ਮਰਜ਼ੀ ਕਹਿ ਲਓ, ਉਹ ਲੱਗਣਾ ਆਪਣੇ ਤੇ ਹੀ ਆ, ਉਹ ਤਾਂ ਦੇਣ ਦਾ ਫਾਇਦਾ ਹੀ ਆ। ਬਾਕੀ ਸਰਕਾਰ ਧੱਕਾ ਨਾ ਕਰੇ ਕਿਸੇ ਨਾਲ, ਕਿਸਾਨ ਨਾਲ ਜਾਂ ਕਿਸੇ ਵੀਰ ਭਰਾ ਨਾਲ ਧੱਕਾ ਨਾ ਕਰੇ ਤੇ ਨਾਲ ਜੁੜ ਕੇ।
ਅਕਸਰ ਨਾ ਜਦੋਂ ਪ੍ਰਾਈਵੇਟ ਕਲੋਨੀਜ਼ ਨਿਕਲਦੀਆਂ ਤਾਂ ਕਈ ਲੋਕ ਆਪਣੀ ਜ਼ਮੀਨ ਸਾਂਭ ਲੈਂਦੇ ਆ ਵੀ ਜਦੋਂ ਰੇਟ ਵਧੇਗਾ ਅਸੀਂ ਉਦੋਂ ਵੇਚਾਂਗੇ।
ਹਾਂਜੀ।
ਹੁਣ ਵੀ ਤਾਂ ਲੋਕੀ ਸਾਂਭਣ ਵਾਲੇ ਹੋਣੇ ਹੀ ਆ। ਫਿਰ 25,000, ਜੇ 25,000 ਵੈਸੇ ਮੈਂ ਕਹਿ ਦਿੰਦਾ ਕਿਉਂਕਿ ਲਗਭਗ ਬਣਦੀ ਹੈ, ਜੇ ਇਹ 24,311 ਏਕੜ ਐਕਵਾਇਰ ਕਰਨ ਨੂੰ ਫਿਰਦੇ ਆ, ਬੰਦੇ ਕਹਿ ਦਿੰਦੇ ਨਹੀਂ ਦੇਣੀ, ਜੇ 12,000 ਏਕੜ ਤੱਕ ਕਹਿ ਦਿੰਦੇ ਨਹੀਂ ਦੇਣੀ, ਫਿਰ ਕਿੱਦਾਂ ਪ੍ਰੋਜੈਕਟ ਹੋ ਜਾਊਗਾ?
ਸਰ, ਹੁਣ ਗੱਲ ਤਾਂ ਇਹ ਹੈ ਨਾ ਜੀ, ਸਰਕਾਰ ਧੱਕਾ ਨਾ ਕਰੇ ਨਾ ਕਿਸੇ ਨਾਲ ਜੀ। ਨਾਲ ਜਿਹੜਾ ਕੋਈ ਦੇਣਾ ਚਾਹੁੰਦਾ ਵਾ, ਉਹਦੇ ਨਾਲ ਰਾਜੀ ਰਹੇ, ਠੀਕ ਨਹੀਂ ਗੱਲ ਜੀ? ਜੋ ਦੇਣਾ ਚਾਹੁੰਦਾ ਉਹਦੇ ਨਾਲ ਰਾਜੀ ਰਲ ਕੇ ਚੱਲਣ, ਜਿਹੜਾ ਨਹੀਂ ਦੇਣੀ ਆ ਉਹ ਤਾਂ ਪਈ ਆ ਉਹਦੀ ਜ਼ਮੀਨ, ਉਹ ਤਾਂ ਉਹਦੀ ਵੀ ਰਹਿਣੀ ਆ ਜੀ। ਇਸ ਚੀਜ਼ ਤੇ ਸਰਕਾਰ ਨੂੰ ਥੋੜ੍ਹਾ ਜਿਹਾ ਗੌਰ ਕਰਨਾ ਚਾਹੀਦਾ ਜੀ। ਹਾਂਜੀ।
ਤੁਸੀਂ ਦੇਣਾ ਚਾਹੁੰਦੇ ਹੋ ਆਪਣੀ ਜ਼ਮੀਨ?
ਹਾਂਜੀ ਸਰ, ਹੁਣੇ ਮੈਂ ਸਾਰੀ ਗੱਲਬਾਤ ਸੁਣੀ ਹੈ, ਆਪਣੇ ਸਰਪੰਚ ਸਾਹਿਬ ਨੇ ਜੋ ਵੀ ਦੱਸਿਆ। ਪਹਿਲੀ ਗੱਲ ਤੇ ਇਹਦੇ 'ਚ ਇਹ ਚੰਗੀ ਗੱਲ ਆ ਵੀ ਫੋਰਸੀਬਲੀ ਕੋਈ ਚੀਜ਼ ਐਕਵਾਇਰ ਨਹੀਂ ਕੀਤੀ ਜਾਊਗੀ। ਦੂਜੀ ਗੱਲ ਇਹ ਵੀ ਜਦੋਂ ਡਿਵੈਲਪ ਹੋਣੀ ਆ, ਉਹਦੇ ਵਿੱਚ ਜਿਹੜਾ ਲੈਂਡ ਓਨਰ ਹੈਗਾ ਉਹਨੂੰ ਹਿੱਸੇਦਾਰ ਬਣਾਇਆ ਇੱਕ ਤਰ੍ਹਾਂ 1000 ਗਜ ਦੇ ਕੇ ਤੇ 200 ਗਜ ਕਮਰਸ਼ੀਅਲ ਦੇ ਕੇ। ਜਦੋਂ ਉਹਦੇ ਡਿਵੈਲਪ ਹੋਏਗੀ ਤੇ ਉਹ ਆਪਣੇ ਆਪ ਹੀ ਉਹ ਮਾਲਕ ਬਣ ਜਾਏਗਾ, ਮਤਲਬ ਸ਼ਹਿਰੀ ਪ੍ਰਾਪਰਟੀ ਦਾ।
ਅਤੇ ਸ਼ਹਿਰੀ ਪ੍ਰਾਪਰਟੀ, ਤੀਜੀ ਗੱਲ ਇਹ ਪੰਜਾਬ ਵਿੱਚ ਅੱਛੀ ਲੱਗੀ ਆ ਵੀ ਜਿੰਨਾ ਚਿਰ ਡਿਵੈਲਪ ਨਹੀਂ ਹੁੰਦੀ, ਉਨਾ ਚਿਰ ਉਹ ਜਿਹੜਾ ਵਾਹੀਯੋਗ ਹੈ ਤਾਂ ਵਾਹੀ ਕਰਦਾ ਰਹੇਗਾ, ਇਹ ਵੀ ਆ ਨਾ ਜੀ। ਹਾਂ, ਬਸ ਉਹ ਅੱਛੀ ਗੱਲ ਆ। ਹੋਰ ਬਾਕੀ ਲੋਕ ਸਿਆਣੇ ਨੇ ਅੱਜ ਕੱਲ੍ਹ, ਜੇ ਉਹਨਾਂ ਨੂੰ ਲੱਗਿਆ ਵੀ ਇਹ ਗੱਲ ਯੋਜਨਾ ਠੀਕ ਹੈਗੀ ਆ ਤਾਂ ਉਹ ਦੇਣਗੇ, ਜੇ ਨਹੀਂ ਦੇਣਾ ਉਹਨਾਂ ਨੂੰ ਠੀਕ ਲੱਗੇਗਾ ਤਾਂ ਨਹੀਂ ਦੇਣਗੇ।
ਇਹ ਵੀ ਗੱਲ ਕਹਿੰਦੇ ਆ ਨਾ ਵੀ ਤੁਸੀਂ ਕਹਿੰਦੇ ਹੋ ਵੀ ਜਿੰਨੀ ਦੇਰ ਤੱਕ ਵਾਹੀਯੋਗ ਹੈ, ਜਦੋਂ ਪ੍ਰੋਜੈਕਟ ਸ਼ੁਰੂ ਹੋ ਗਿਆ, ਜਦੋਂ ਉੱਤੇ ਸੀਮਿੰਟ ਪੈਣਾ ਸ਼ੁਰੂ ਹੋ ਗਿਆ, ਤਾਂ ਉਹ ਜ਼ਮੀਨ ਤਾਂ ਖੇਤੀਯੋਗ ਨਹੀਂ ਰਹੀ, ਉਹਦੇ 'ਤੇ ਖੇਤੀ ਨਹੀਂ ਹੋ ਸਕਦੀ। ਅਤੇ ਉਸ ਤੋਂ ਬਾਅਦ ਜਦੋਂ ਤੱਕ ਉਸ ਪ੍ਰੋਜੈਕਟ ਪੂਰਾ ਤਿਆਰ ਨਹੀਂ ਹੁੰਦਾ, ਤੁਹਾਨੂੰ ਪਤਾ ਕਲੋਨੀਆਂ ਕੋਈ ਇੰਨੀ ਜਲਦੀਆਂ ਤਾਂ ਬਣਦੀਆਂ ਨਹੀਂ, 3 ਸਾਲ ਵੀ ਲੱਗ ਜਾਂਦੇ ਆ, 4 ਸਾਲ ਵੀ ਲੱਗ ਜਾਂਦੇ ਆ, 5 ਸਾਲ ਵੀ ਲੱਗ ਜਾਂਦੇ ਆ। ਉਨੀ ਦੇਰ ਤੱਕ ਉਹ ਬੰਦਾ ਕੀ ਕਰੂਗਾ ਜਿਹਦੀ ਜ਼ਮੀਨ ਚਲੀ ਗਈ? ਕਿਉਂਕਿ ਪਹਿਲਾਂ ਤਾਂ ਉਹ ਕਮਾ ਰਿਹਾ ਸੀ ਉਸ ਤੋਂ, ਜੇ ਉਹ ਖੇਤੀ ਕਰ ਰਿਹਾ ਸੀਗਾ, ਉਹਨੂੰ ਉਹਦਾ ਸੀਜ਼ਨ ਚੱਲ ਰਿਹਾ ਸੀ, ਉਸ ਤੋਂ ਕਮਾ ਰਿਹਾ ਸੀਗਾ, ਅਤੇ ਉਸ ਤੋਂ ਬਾਅਦ ਇਹ 4-5 ਸਾਲ ਉਹ ਵਿਹਲਾ ਹੋ ਕੇ ਬਹਿ ਜਾਊਗਾ ਫਿਰ।
ਪਹਿਲੀ ਗੱਲ ਤਾਂ 4-5 ਸਾਲ ਤਾਂ ਨਹੀਂ ਮੇਰਾ ਖਿਆਲ ਹੈ ਵਿਹਲਾ ਬਹਿਣਾ ਪਊਗਾ, ਉਹਦੀ ਆਪਦੀ ਉਹਦੀ ਵਾਧੂਗੀ ਪ੍ਰਾਪਰਟੀ ਦੀ ਰੇਟ ਵੀ ਸਾਰਾ ਕੁਝ ਵਧੇਗਾ ਮੇਰਾ ਤਾਂ ਖਿਆਲ। ਬਾਕੀ ਉਹ ਕੈਲਕੂਲੇਸ਼ਨ ਆਪ ਲਾਉਣਗੇ ਜ਼ਿਮੀਂਦਾਰ ਜੋ ਵੀ ਹੈ, ਕਿਉਂਕਿ ਇਹਦੇ ਵਿੱਚ ਆ ਇੱਕ ਕੰਡੀਸ਼ਨ ਹੈਗੀ ਵੀ ਫੋਰਸੀਬਲ ਐਕਵਾਇਰ ਨਹੀਂ ਕੀਤੀ ਜਾਊਗੀ। ਜੇ ਕਿਸੇ ਨੂੰ ਕੋਈ ਲੱਗੇਗਾ ਵੀ ਸਾਰਾ ਕੁਝ ਮੇਰੇ ਹੱਕ 'ਚ ਜਾਂਦਾ ਹੈ ਤਾਂ ਜ਼ਰੂਰ ਕਰੇਗਾ, ਨਹੀਂ ਤਾਂ ਉਹਦੀ ਮਰਜ਼ੀ ਹੈ। ਇਹ ਅੱਛੀ ਗੱਲ ਹੈ।
ਤੁਸੀਂ ਕੀ ਦੇਖਦੇ ਹੋ ਇਸ ਨੂੰ? ਦਿਓਗੇ ਆਪਣੀ ਜ਼ਮੀਨ?
ਹਾਂਜੀ, ਕੁਮਰਜੋਤ ਸਿੰਘ ਜੀ, ਤੁਹਾਡਾ ਚੈਨਲ ਜਿਹੜਾ ਮਿੱਟੀ ਆ ਅਤੇ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਜ਼ਮੀਨ ਐਕਵਾਇਰ ਦਾ 24,000 ਮਤਲਬ ਕਿੱਲੇ ਦੇ ਹਿਸਾਬ, ਮਤਲਬ ਕਿੱਲਾ ਗੌਰਮੈਂਟ ਐਕਵਾਇਰ ਕਰਨਾ, ਉਹਦੇ ਬਾਰੇ ਮੈਂ ਇਹੀ ਚਾਹੁੰਦਾ ਵੀ ਜਿਹੜਾ ਇਹ ਕਾਨੂੰਨ ਬਣਿਆ ਸੀਗਾ ਇਹ 2013, ਉਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਪੰਜਾਬ ਦੇ ਵਿੱਚ, ਅਤੇ ਜਿਸ ਤਰ੍ਹਾਂ ਕਲੋਨਾਈਜ਼ਰ ਕਲੋਨੀਆਂ ਕੱਢਦੇ ਨੇ, ਉਹਦੇ ਵਿੱਚ ਅਸੀਂ ਦੇਖਦੇ ਰਹੇ ਹਾਂ ਵੀ ਉੱਥੇ ਉਹ ਲੋਕਾਂ ਨੂੰ ਕਾਫੀ ਸਬਜ਼ ਬਾਗ ਦਿਖਾਉਂਦੇ ਸੀ। ਉਹਦੇ ਵਿੱਚ ਕੀ ਆ ਵੀ ਕਈ ਵਾਰੀ ਉਹਨਾਂ ਨੇ ਨਕਸ਼ੇ ਬਣਾ ਦੇਣੇ, ਉਹਦੇ ਵਿੱਚ ਪਾਰਕ ਰੱਖ ਦੇਣੀ ਵੀ ਇੱਥੇ ਤੁਹਾਡੀ ਪਾਰਕ ਦਿੱਤੀ ਜਾਊ, ਪਰ ਉਹ ਜਿਹੜੇ ਕਲੋਨਾਈਜ਼ਰ ਸੀਗੇ ਉਹ ਲੋਕਾਂ ਨੂੰ ਪਤਾ ਨਹੀਂ ਸੀ ਲੱਗਣ ਦਿੰਦੇ, ਉਹ ਪਾਰਕ ਵੀ ਵਿੱਚ ਵੇਚ ਦਿੰਦੇ ਸੀ। ਅਤੇ ਹਾਂ, ਉਹ ਹੋ ਸਕਦਾ ਵੀ ਇਹਦੇ ਨਾਲ ਜਿਹੜਾ ਐਕਟ ਆ ਅਤੇ ਇਹਦੇ ਨਾਲ ਲੋਕਾਂ ਨੂੰ, ਕਿਸਾਨਾਂ ਨੂੰ ਫਾਇਦਾ ਹੋਵੇ। ਅਤੇ ਬਾਕੀ ਮੈਂ ਤਾਂ ਪ੍ਰਸ਼ਾਸਨ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਸ ਤਰ੍ਹਾਂ ਇਹਨਾਂ ਨੇ ਪੰਜਾਬ ਦੀ ਖਾਤਰ, ਪੰਜਾਬ ਦੀ ਜਨਤਾ ਦੀ ਖਾਤਰ ਜੋ ਪਾਣੀ ਦਾ ਮਸਲਾ ਜਿਹੜਾ ਸਟੈਂਡ ਲਿਆ ਬਹੁਤ ਤਕੜਾ, ਉਹ ਬਹੁਤ ਸ਼ਲਾਘਾਯੋਗ ਆ। ਅਤੇ ਪ੍ਰਸ਼ਾਸਨ ਨੂੰ ਵੀ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਔਰ ਉਹਨਾਂ ਦੀ ਪੂਰੀ ਕੈਬਨਿਟ ਨੂੰ ਇਹੀ ਬੇਨਤੀ ਆ ਵੀ ਲੋਕਾਂ ਨਾਲ ਜੇ ਜ਼ਮੀਨ ਐਕਵਾਇਰ ਹੋਣੀ ਆ ਤਾਂ ਉਹਨਾਂ ਲੋਕਾਂ ਨਾਲ ਕੋਈ ਧੱਕਾ ਨਾ ਹੋਵੇ, ਉਹਨਾਂ ਦੇ ਨਾਲ ਕੋਈ ਇਨਜਸਟਿਸ ਨਾ ਹੋਵੇ, ਅਤੇ ਜੋ ਲੋਕਾਂ ਨੂੰ ਫਾਇਦਾ ਅਤੇ ਉਹਨਾਂ ਨੇ ਅੱਜ ਕੱਲ੍ਹ ਲੋਕ ਸਾਰੇ ਪੜ੍ਹੇ ਲਿਖੇ ਆ, ਉਹਨਾਂ ਨੇ ਆਪਣੇ ਆਪ ਦੇਖ ਲੈਣਾ। ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਕਿਹਾ ਪਾਣੀ ਦਾ ਸਟੈਂਡ ਲਿਆ, ਹੁਣ ਤਾਂ ਉੱਥੇ ਕੋਈ ਜਾ ਨਹੀਂ ਸਕਦਾ। ਉੱਥੇ ਪੰਜਾਬ ਦੀਆਂ ਫੋਰਸਿਸ ਨਹੀਂ ਜਾਣ ਸਕਦੀਆਂ। ਸਟੈਂਡ ਤਾਂ ਲਿਆ, ਹੁਣ ਫੋਰਸਿਸ ਸਾਡੀਆਂ ਜਾਣ ਜੋਗੀਆਂ ਨਹੀਂ ਰਹੀਆਂ ਉੱਥੇ। ਪਹਿਲਾਂ ਤਾਂ ਧਰਨੇ ਲਾਤੇ ਸੀ।
ਨਹੀਂ, ਪਰ ਉਹ ਇੱਕ ਵਾਰੀ ਜਿਹੜਾ ਸਟੈਂਡ ਲਿਆ ਵਾ, ਉਹ ਕਿਸੇ ਨਾ ਕਿਸੇ ਉਹਦਾ ਤਾਂ
ਸਟੈਂਡ ਲਿਆ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਤਾਂ ਫਿਰ ਆਪਣੀ ਦਿਖਾਈ
ਉਹਦਾ ਦੇਖੋ ਜੀ, ਉਹਦਾ ਰਿਜ਼ਲਟ ਤਾਂ ਆਊਗਾ ਹੀ ਨਾ। ਜੋ ਫਰਜ਼ ਬਣਦਾ ਸੀ ਸਾਡੀ ਮਤਲਬ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਬਹੁਤ ਤਕੜਾ ਸਟੈਂਡ ਲਿਆ। ਜੋ ਪਿਛਲੀਆਂ ਸਰਕਾਰਾਂ ਦੇ ਜੋ ਮੁੱਖ ਮੰਤਰੀ ਨੇ ਜਿਹੜਾ
ਸਿਰ ਤੋਂ ਪਾਰ ਹੋ ਕੇ ਬਾਣ ਤੋਂ ਸਟੈਂਡ ਲੈਣ ਦਾ ਕੀ ਫਾਇਦਾ?
ਕਿਹੜਾ ਮੁੱਖ ਮੰਤਰੀ ਹੈ ਜਿਹੜਾ ਉੱਥੇ ਅੱਧੀ ਰਾਤੋਂ 2 ਵਜੇ ਜਾ ਕੇ ਉੱਥੇ ਧਰਨੇ ਲਾਉਂਦਾ ਜਹਾਂ?
ਫਿਰ ਇਹ ਤਾਂ ਅਕਾਲੀ ਦਲ ਵੇਲੇ ਵੀ ਉਹਨਾਂ ਨੇ ਵੀ ਸਟੈਂਡ ਲਿਆ ਸੀ, ਉਹ ਵੀ ਕਹਿੰਦੇ ਸੀ ਅਸੀਂ ਐਸਵਾਈਐਲ ਬਣਨ ਨਹੀਂ ਦੇਣੀ, ਅਸੀਂ ਜਿਹੜਾ ਪਾਣੀ ਜਾਣ ਨਹੀਂ ਦੇਣਾ। ਹਰ ਸਰਕਾਰ ਸਟੈਂਡ ਲੈਂਦੀ।
ਪਰ ਇਹਨਾਂ ਨੇ ਤਾਂ ਆਪਣੇ ਅਸੈਂਬਲੀ ਦੇ ਵਿੱਚ ਮਤਾ ਵੀ ਤਾਂ ਪਾਸ ਕਰਤਾ ਨਾ, ਇਹ ਉਹ ਪੰਜਾਬ ਦੀ ਜਨਤਾ ਦੇ ਭਲੇ ਵਾਸਤੇ ਹੀ ਮਤਾ ਪਾਇਆ ਉਹਨਾਂ ਨੇ। ਤੇ ਮੈਂ ਤਾਂ ਤੁਹਾਡੇ ਚੈਨਲ ਤੇ ਇਹੀ ਆ ਵੀ ਜੋ ਪ੍ਰਸ਼ਾਸਨ ਕਰੂਗਾ, ਇਹੀ ਬੇਨਤੀ ਆ ਵੀ ਕੋਈ ਕਿਸਾਨਾਂ ਨਾਲ ਜਾਂ ਆਮ ਜਨਤਾ ਨਾਲ ਕੋਈ ਧੱਕਾ ਨਾ ਹੋਵੇ ਬਸ।
ਜੇ ਧੱਕਾ ਹੋਇਆ ਫਿਰ?
ਉਹ ਅੱਜ ਕੱਲ੍ਹ ਲੋਕ ਦੇਖੋ ਜੀ ਸਾਰੇ ਪੜ੍ਹੇ ਲਿਖੇ ਨੇ, ਉਹਨਾਂ ਨੇ ਆਪਣੇ ਆਪ ਦੇਖ ਲੈਣਾ, ਉਹਨਾਂ ਨੇ ਫਿਰ ਜ਼ਮੀਨ ਨਾ ਦੇਣਗੇ ਵੀ ਜੇ ਸਾਡੇ ਜਿਹਦੇ ਨਾਲ ਧੱਕਾ ਹੋਊਗਾ ਬਸ।
ਤੁਹਾਡੀ ਕਿੰਨੀ ਜ਼ਮੀਨ ਹੈ, ਹੈਗੀ ਹੈ ਕਿ ਨਹੀਂ ਹੈਗੀ?
ਨਹੀਂ, ਜ਼ਮੀਨ ਤਾਂ ਨਹੀਂ ਹੈਗੀ।
ਫਿਰ ਦੇਖਦੇ ਕਿੱਦਾਂ?
ਪਰ ਇਸ ਤਰ੍ਹਾਂ ਦੇਖਦੇ ਹਾਂ ਵੀ ਕਿਸੇ ਵੀ ਕਿਸਾਨ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਜੇ ਚਾਹੁੰਦਾ ਕੋਈ ਦਵੇ ਜ਼ਮੀਨ, ਨਹੀਂ ਚਾਹੁੰਦਾ ਨਾ ਦਵੇ, ਠੀਕ ਹੈ ਨਾ। ਕਈ ਵਾਰ ਪਹਿਲਾਂ ਬਹੁਤ ਵਾਰੀ ਇਸ ਤਰ੍ਹਾਂ ਦੇਖਿਆ ਜਾਂਦਾ ਵੀ ਪਹਿਲਾਂ ਤਾਂ ਜ਼ਮੀਨ ਲੈ ਲੈਂਦੀ ਹੈ ਸਰਕਾਰ, ਠੀਕ ਆ, ਉਹ ਐਕਵਾਇਰ ਕਰ ਲਈ, ਉਦੋਂ ਬਾਅਦ ਰੇਟ ਘਟਾ ਘਟੂ ਕੇ ਉਹਨਾਂ ਨੂੰ ਥੱਲੇ ਛੱਡ ਦਿੰਦੇ ਆ।
ਥੱਲੇ ਛੱਡ ਦਿੰਦੇ।
ਹਾਂ, ਥੱਲੇ ਛੱਡ ਦਿੰਦੇ ਆ।
ਬਿਲਕੁਲ ਸਹੀ।
ਇਹ ਨਹੀਂ ਹੋਣਾ ਚਾਹੀਦਾ ਵੀ ਕਿਸੇ ਨੂੰ ਧੱਕਾ ਨਹੀਂ ਹੋਣਾ ਚਾਹੀਦਾ। ਜੇ ਮੰਨਦਾ ਬੰਦਾ ਠੀਕ ਆ, ਦਵੇ, ਇਹੀ ਕਹਿਣਾ ਚਾਹੁੰਦੇ ਹਾਂ, ਕਿਉਂਕਿ ਬਹੁਤ ਵਾਰੀ ਧੱਕੇ ਹੁੰਦੇ ਨੇ, ਪਹਿਲਾਂ ਵੀ ਦੇਖਿਆ ਅਸੀਂ। ਅਤੇ ਜੋ ਵੀ ਸਰਕਾਰ ਆ ਤਰੀਕੇ ਦੇ ਨਾਲ ਕਰੇ, ਕਿਸੇ ਵੀ ਮਤਲਬ ਗਰੀਬ ਹੋਵੇ, ਅਮੀਰ ਹੋਵੇ ਜਾਂ ਕਿਸਾਨ ਆ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਮੇਰਾ ਤਾਂ ਇਹੀ ਕਹਿਣ ਦਾ।
ਪ੍ਰਾਪਰਟੀ ਨਹੀਂ ਨਹੀਂ, ਇਹ ਕਿਉਂਕਿ ਇਹਨਾਂ ਏਰੀਆਜ਼ ਦੇ ਵਿੱਚ ਨਾ ਪ੍ਰਾਪਰਟੀ ਦਾ ਵਪਾਰ ਦਿਨੋਂ ਦਿਨ ਵੱਧ ਰਿਹਾ ਸੀ। ਮੈਂ ਇੱਥੇ ਆਉਂਦਾ, ਮੈਂ ਪਹਿਲਾਂ ਵੀ ਇੱਕ ਪਿੰਡ ਗਿਆ ਸੀ, ਪੱਖੋਵਾਲ ਤੋਂ ਅੱਗੇ ਪਿੰਡ ਗਿਆ ਸੀ। ਪੱਖੋਵਾਲ ਦੇ ਅੱਗੇ ਜਿੰਨੇ ਵੀ ਪਿੰਡ ਆ ਉਹ ਸਾਰੇ ਪਿੰਡ ਮੈਂ ਦੇਖੇ ਆ। ਉੱਥੇ ਪ੍ਰਾਪਰਟੀ ਦਾ ਵਪਾਰ ਬੜਾ ਚੱਲ ਰਿਹਾ ਸੀ। ਉਹ ਕਹਿੰਦੇ 5-5 ਕਰੋੜ ਦਾ ਸਾਡਾ ਕਿੱਲਾ ਹੋਇਆ ਪਿਆ ਸੀ, ਹੁਣ ਜਮਾਂ ਹੀ ਖਤਮ ਹੀ ਹੋ ਗਿਆ। ਤੇ ਇੱਥੇ ਪ੍ਰਾਪਰਟੀ ਦਾ ਵਪਾਰ ਦਾ ਕੀ ਬਣਿਆ?
ਇੱਥੇ ਪ੍ਰੋਪਰਟੀ ਤਾਂ ਇੱਦੋਂ ਵੀ ਜ਼ਿਆਦਾ ਮਹਿੰਗਾ ਹੀ ਆ ਇੱਥੇ ਵੀ ਕੰਮ। ਅਤੇ ਜੇ ਹੁਣ ਪ੍ਰੋਪਰ ਜੇ ਰੇਟ ਦੇਵੇ ਸਰਕਾਰ ਤਾਂ ਵਾ, ਨਹੀਂ ਤਾਂ ਜੇ ਲੋਕ ਹੁਣ ਉਂਝ ਹੀ ਮਤਲਬ ਇੱਧਰ ਉੱਧਰ ਹੋ ਗਏ, ਉਹਨਾਂ ਨੇ ਥੋੜ੍ਹਾ ਬੋਹੜਾ ਰੇਟ ਦਿੱਤਾ, ਉਹ ਤਾਂ ਇਹਨਾਂ ਨੂੰ ਡਿਸਟਰੋਏ ਕਰ ਦੇਣਗੇ ਫਿਰ।
ਤੇ ਹੁਣ
ਇਸ ਕਰਕੇ ਕਹਿੰਦੇ ਹਾਂ ਵੀ ਪ੍ਰੋਪਰ ਦੇ ਨਾਲ ਹੋਣਾ ਚਾਹੀਦਾ ਇਹ ਸਾਰਾ, ਤਾਂ ਕਿ ਮਤਲਬ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ।
ਕਿਤੇ ਨਾ ਕਿਤੇ ਕਿਸਾਨ ਤੁਸੀਂ ਕਹਿ ਰਹੇ ਹੋ ਕਿਤੇ ਨਾ ਕਿਤੇ ਕਿਸਾਨ ਖਤਮ ਵੀ ਹੋ ਸਕਦਾ ਇਸ ਦੇ ਨਾਲ।
ਹੋ ਸਕਦਾ ਵਾ, ਕਿਉਂਕਿ ਜੇ ਪ੍ਰੋਪਰ ਵੇ ਨਾਲ ਨਾ ਚੱਲਿਆ, ਜੇ ਪ੍ਰੋਪਰ ਵੇ ਨਾਲ ਚੱਲੂ ਫਿਰ ਸਹੀ ਆ, ਫਿਰ ਠੀਕ ਆ। ਸਰਕਾਰ ਕਰ ਰਹੀ ਆ, ਜੋ ਬਣਾ ਰਹੀ ਆ ਵਧੀਆ।
ਕਿਉਂਕਿ ਅਸੀਂ ਅਕਸਰ ਕਹਿੰਦੇ ਹਾਂ ਵੀ ਸਰਕਾਰ ਜਿਹੜੀ ਹੈ ਉਹ ਲੋਕਾਂ ਨਾਲ ਧੱਕਾ ਕਰ ਜਾਂਦੀ ਹੈ ਐਂਡ ਆਫ ਦਾ ਡੇ।
ਕਰਦੇ ਆ, ਬਹੁਤ ਵਾਰੀ ਕਰਦੇ ਨੇ। ਮੈਂ ਦੇਖਿਆ ਅੱਜ ਤੱਕ ਕੋਰਟ ਕੇਸ ਚੱਲਦੇ ਨੇ ਬਾਅਦ 'ਚ। ਅਸੀਂ ਦੇਖਿਆ ਬਹੁਤ ਚੱਲਦੇ ਨੇ ਅਤੇ ਰਿਕੁਆਇਰ ਕਰ ਲੈਂਦੇ ਆ, ਉਦੋਂ ਬਾਅਦ ਜ਼ਮੀਨ ਦਾ ਰੇਟ ਬਹੁਤ ਘੱਟ ਹੁੰਦਾ, ਜਿਉਂ ਜਿਉਂ ਵਧੀ ਜਾਂਦਾ ਤਿਉਂ ਤਿਉਂ ਫਿਰ ਉਹ ਕੇਸ ਇੰਨੇ ਜ਼ਿਆਦਾ ਹੁੰਦੇ ਆ ਨਾ। ਮੈਂ ਦੇਖਿਆ ਆਪ, ਮੈਂ ਡੀਲ ਕੀਤੇ ਹੋਇਆ ਕੇਸ।
ਵੀ ਬਹੁਤ ਹੁੰਦੇ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ। ਸਰਕਾਰ ਨੇ ਕਰਨਾ ਪ੍ਰੋਪਰ ਵੇ ਦੇ ਨਾਲ ਕਰੇ, ਤਾਂ ਕਿ ਉਹਨਾਂ ਨੂੰ ਸਫੀਸ਼ੀਐਂਟ ਰੇਟ ਦੇਵੇ, ਤਾਂ ਕਿ ਕਿਸੇ ਨੂੰ ਪ੍ਰੋਬਲਮ ਆਵੇ ਹੀ ਨਾ, ਫੇਰ ਸਹੀ ਆ।
ਕੇਸ ਆਪ ਦੇ ਤੁਸੀਂ ਦੇਖੇ ਆਪ ਇਹੋ ਜਿਹੇ ਕੇਸ?
ਮੈਂ ਬਹੁਤ ਦੇਖਿਆ ਜੀ, ਮੈਂ ਸਰਵਿਸ ਕੀਤੀ ਆ, ਬਹੁਤ ਕੇਸ ਆ ਮੇਰੇ 80-80 ਕੇਸ ਚੱਲਦੇ ਆ ਕਿਸਾਨਾਂ ਦੇ ਨਾਲ।
ਕੀ ਹੁੰਦਾ ਇਹਨਾਂ ਕੇਸ?
ਉਹੋ ਜਿਹੇ ਕੰਮ ਦੇ ਵਿੱਚ ਜਿਵੇਂ ਹੁਣ ਅਸੀਂ ਪੁਲ ਬਣਾਉਣਾ ਜਾਂ ਸੜਕ ਬਣਾਉਣੀ ਆ, ਜ਼ਮੀਨ ਐਕਵਾਇਰ ਕਰ ਲਈ ਸਰਕਾਰ ਨੇ, ਠੀਕ ਆ, ਉਹਨਾਂ ਨੇ ਰੇਟ ਜਿਹੜਾ ਫਿਕਸ ਕਰਤਾ, ਧੱਕੇ ਨਾਲ ਦੇ ਤਾ ਉਹਨਾਂ ਨੂੰ ਉਨਾ। ਉਦੋਂ ਬਾਅਦ ਦੇ ਕੇਸ 'ਤੇ ਕੇਸ ਹੋਈ ਜਾਂਦੇ ਆ। ਜੇ ਇੱਕ ਕੇਸ ਪਾਸ ਹੋ ਗਿਆ ਆਪਣੇ ਕੋਰਟ ਦੇ ਵਿੱਚ, ਜਿਹੜੇ ਬਾਕੀ ਦੇ ਸਾਰੇ ਉਹ ਵੀ ਕਰ ਦਿੰਦੇ ਆ। ਇਹ ਚੱਕਰ ਚੱਲਦਾ।
ਕਿਉਂਕਿ ਸਰਕਾਰ ਨੂੰ ਚੁਣਿਆ ਵੀ ਅਸੀਂ ਆ ਜੀ, ਠੀਕ ਆ, ਆਮ ਪਬਲਿਕ ਨੇ ਚੁਣਿਆ ਵਾ, ਤਾਂ ਸਰਕਾਰ ਨੂੰ ਇਹੀ ਚਾਹੀਦਾ ਵੀ ਆਮ ਪਬਲਿਕ ਦੇ ਨਾਲ ਜੁੜ ਕੇ, ਜੋ ਆਮ ਪਬਲਿਕ ਚਾਹੁੰਦੀ ਆ ਉਹਦੇ ਨਾਲ ਜੁੜ ਕੇ, ਉਹਨਾਂ ਕੋਆਪਰੇਟ ਕਰਕੇ ਸਾਰਾ ਕੁਝ ਕੀਤਾ ਜਾਵੇ, ਆਮ ਪਬਲਿਕ ਨਾਲ ਧੱਕਾ ਨਾ ਕੀਤਾ ਜਾਵੇ।
ਇਹ ਨਹੀਂ ਹੋਣਾ ਚਾਹੀਦਾ। ਜੁੜ ਕੇ ਫਿਰ ਪਤਾ
ਕਿਉਂਕਿ ਕਿਸਾਨਾਂ ਨਾਲ, ਕਿਸਾਨ ਹਮੇਸ਼ਾ ਤੁਹਾਨੂੰ ਪਤਾ ਧਰਨਿਆਂ 'ਤੇ ਵੀ ਬੈਠੇ ਰਹੇ ਨੇ, ਹੈ ਨਾ, ਪਰ ਕਿਸਾਨਾਂ ਨਾਲ ਧੱਕਾ ਨਾ ਹੋਵੇ ਅਤੇ ਜੋ ਕਿਸਾਨ ਚਾਹੁੰਦਾ ਵਾ ਆਪਣੀ ਜ਼ਮੀਨ ਦੇਣੀ, ਉਹਨਾਂ ਨਾਲ ਹੋਵੇ ਕੋਆਪਰੇਟ।
ਉਹ ਦਵੇ, ਨਹੀਂ ਨਹੀਂ ਤਾਂ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਹਾਂਜੀ।
ਸੋ ਆ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਅਸੀਂ ਤੇ ਇੱਥੇ ਦੇ ਸਰਪੰਚ ਨਾਲ ਵੀ ਗੱਲਬਾਤ ਕੀਤੀ ਆ। ਹੋਰ ਪਿੰਡਾਂ ਦੇ ਵਿੱਚ ਵੀ ਜ਼ਰੂਰ ਜਾਵਾਂਗੇ, ਤੁਹਾਨੂੰ ਅਸਲ ਦੇ ਵਿੱਚ ਜ਼ਮੀਨੀ ਸੱਚਾਈ ਕੀ ਆ ਉਹ ਜ਼ਰੂਰ ਦਿਖਾਵਾਂਗੇ, ਕਿਉਂਕਿ ਕਿਤੇ ਨਾ ਕਿਤੇ ਜੇ ਆ ਪਾਲਿਸੀ ਆਉਂਦੀ ਆ ਤਾਂ ਪ੍ਰੋਜ਼ ਐਂਡ ਕੌਨਸ ਦੋਨੋਂ ਪਾਸੇ ਹੀ ਹੁੰਦੇ ਆ। ਗੱਲ ਹੈ ਵਾ ਵੀ ਫਾਇਦੇ ਵੀ ਹੁੰਦੇ ਆ, ਨੁਕਸਾਨ ਵੀ ਹੁੰਦੇ ਆ। ਇਸ ਦਾ ਫਾਇਦਾ ਕੀ ਹੈ, ਇਸ ਦਾ ਨੁਕਸਾਨ ਕੀ ਹੈ, ਅਤੇ ਉਸ ਤੋਂ ਬਾਅਦ ਇਹ ਅਸਲ ਦੇ ਵਿੱਚ ਕਿਸਾਨ ਨੇ ਹੀ ਡਿਸਾਈਡ ਕਰਨਾ ਵੀ ਉਹਨੇ ਆਪਣੀ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ ਆ। ਐਂਡ ਆਫ ਦਾ ਡੇ ਉਹਦੇ 'ਤੇ ਆਉਂਦਾ ਵੀ ਉਹ ਦੇਣਾ ਚਾਹੁੰਦਾ ਜਾਂ ਨਹੀਂ ਦੇਣਾ ਚਾਹੁੰਦਾ। ਜੇ ਉਹ ਇਸ 'ਤੇ ਖੜਨਾ ਚਾਹੁੰਦਾ ਤਾਂ ਉਹ ਖੜ੍ਹੇ, ਜੇ ਉਹ ਆਪਣਾ ਕਹਿੰਦਾ ਵੀ ਆਪਣੀ ਜਿਵੇਂ ਕਹਿੰਦੇ ਆ ਵੀ ਇਸ 'ਤੇ ਸੰਘਰਸ਼ ਕਰਨਾ ਚਾਹੁੰਦਾ, ਉਹ ਵੀ ਕਰ ਸਕਦਾ। ਨਹੀਂ ਦੇਣਾ ਚਾਹੁੰਦਾ ਤਾਂ ਕੋਈ ਧੱਕਾ ਨਹੀਂ ਹੋਏਗਾ, ਕਾਨੂੰਨ ਦੇ ਹਿਸਾਬ ਨਾਲ ਆਈ ਹੈ। ਬਾਕੀ ਸਰਕਾਰ ਦੇਖੋ ਕੀ ਕਰਦੀ ਹੈ। ਇਸੇ ਤਰੀਕੇ ਨਾਲ ਇਸ ਮਾਮਲੇ ਦੇ ਵਿੱਚ, ਇਸ ਮਸਲੇ ਦੇ ਵਿੱਚ ਹੋਰ ਅਪਡੇਟਸ ਦੇਖਣ ਲਈ ਸਾਡੇ ਚੈਨਲ ਨਾਲ ਤੁਸੀਂ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਕੁੰਵਰਜੋਤ ਸਿੰਘ।